ਡੀਜੀਪੀ ਪੰਜਾਬ ਦਾ, ਸ਼ਹਿਰੋਂ ਅਤੇ ਬਾਹਰ ਦਾ, ਹੁੰਦੀ ਏ ਜਨਾਬ ਦਾ, ਡੀਜੀਪੀ ਪੰਜਾਬ ਦਾ। ਤੇ ਆਟੋ ਰਿਕਸ਼ਾ ਤੇ ਤੁਸੀਂ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰਨਾ। ਔਰ ਮਹਿੰਗਾਈ ਦੇ ਮੁੱਦੇ, ਡਰਾਈਵਰਾਂ ਦੇ ਮੁੱਦੇ, ਕਿਸਾਨਾਂ ਦੇ ਮੁੱਦੇ, ਜਵਾਨਾਂ ਦੇ ਮੁੱਦੇ, ਜਿਹੜੀਆਂ ਸਰਕਾਰੀ ਨੌਕਰੀਆਂ ਤੇ ਪੈਨਸ਼ਨਾਂ ਬੰਦ ਹੋ ਰਹੀਆਂ, ਉਹਨਾਂ ਦੇ ਉੱਤੇ ਆਪਾਂ ਸਰਚ ਕਰ ਰਹੇ ਆ ਭਾਜੀ। ਤੇ ਤੁਹਾਡਾ ਸਾਥ ਚਾਹੀਦਾ ਇੱਕ ਵਾਰੀ।
ਸਾਰੀ ਵੋਟਾਂ ਤੁਹਾਡੀਆਂ ਹੀ ਨੇ।
ਠੀਕ ਹੈ ਜੀ।
ਸਾਰਿਆਂ ਨੂੰ ਚਾਂਸ ਦੇ ਕੇ ਵੇਖ ਲਿਆ, ਐਤਕੀ ਤੁਹਾਨੂੰ ਚਾਂਸ ਦੇ ਕੇ ਵੇਖ ਲਿਆ।
ਏਦਾਂ ਘੁੰਮ ਕੇ ਤੁਹਾਡੇ ਸਾਰੇ ਕੰਮ ਹੋਣਗੇ ਜੀ। ਸਰ, ਸਭ ਤੋਂ ਪਹਿਲਾਂ ਰੱਬ ਦਾ ਨਾਮ ਲਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼ੀਆਂ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ ਤੇ ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਅੱਜ ਅਸੀਂ ਕੈਂਡੀਡੇਟ ਸਾਡੀ ਵਾਈਫ ਅੰਮ੍ਰਿਤਸਰ ਤੋਂ ਖੜੇ ਆ, ਅਸੀਂ ਉਹਨਾਂ ਵਾਸਤੇ ਵੋਟ, ਇੱਕ ਇੱਕ ਵੋਟ ਮੰਗ ਕੇ ਤੇ ਉਹਨਾਂ ਨੂੰ ਕੈਂਡੀਡੇਟ ਬਣਾਉਣਾ ਹੈ ਜੀ। ਸਾਡਾ ਤੇ ਸੁਪਨਾ ਜੀ ਕਿ ਅਸੀਂ ਉਹਨਾਂ ਨੂੰ ਵੋਟ ਬਣਾ ਕੇ ਤੇ ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਕਰਕੇ ਤੇ ਕਾਮਯਾਬ ਕਰੀਏ ਜੀ।
ਅੱਜ ਮੁੱਦੇ ਕਿਹੜੇ ਕਿਹੜੇ ਨੇ ਅੰਮ੍ਰਿਤਸਰ?
ਮੁੱਦੇ ਜੀ, ਨਸ਼ੇ ਦੇ ਮੁੱਦੇ ਹੈ ਜੀ, ਬੇਰੋਜ਼ਗਾਰੀ ਹੈ ਜੀ, ਔਰ ਡਰਾਈਵਰਾਂ ਤੇ ਐਮਐਸਸੀ ਲਾਈ ਜਾ ਰਹੀ ਕਾਨੂੰਨ, ਕਿਸਾਨਾਂ ਤੇ ਐਮਐਸਸੀ ਲਾਈ ਜਾ ਰਹੀ ਹੈ, ਔਰ ਡਰਾਈਵਰਾਂ ਤੇ ਨਵੇਂ ਕਾਨੂੰਨ ਅਪਲਾਈ ਕੀਤੇ ਜਾ ਰਹੇ ਆ। ਹਰ ਜਗ੍ਹਾ ਕਿਤੇ ਨਾ ਕਿਤੇ ਇਹ ਵੱਡੀਆਂ ਪਾਰਟੀਆਂ ਦੇ, ਰਵਾਇਤੀ ਪਾਰਟੀਆਂ ਧੱਕੇ ਚੱਲ ਰਹੇ ਆ। ਔਰ ਮੈਂ ਕਹਿੰਦਾ ਐਤਕੀ ਤੁਸੀਂ ਜਿਤਾਓ ਮੈਨੂੰ, ਇੱਕ ਵਾਰੀ ਕੋਈ ਵੋਟ ਪਾ ਕੇ ਦੇਖੋ, ਤੁਹਾਡਾ ਦੂਜੇ ਦਿਨ ਮੁੱਲ ਨਾ ਨਾ ਮੋੜਿਆ ਜਾਵੇਗਾ ਤੇ ਜੋ ਮਰਜ਼ੀ ਕਹੀਏ।
ਅੱਛਾ, ਇੰਟੈਲੀਜੈਂਸ ਦੀ ਰਿਪੋਰਟ ਕੀ ਦੱਸਦੀ ਪਈ?
ਉਹ ਕਹਿੰਦੇ ਜੀ ਵੀ ਨੀਟੂ ਸ਼ਟਰ ਵਾਲਾ ਜਿੱਤੇਗਾ ਜੀ।
ਕਿਹੜੀ ਜਗ੍ਹਾ ਤੋਂ?
ਜਲੰਧਰ ਤੋਂ ਜੀ।
ਜਲੰਧਰ ਤੋਂ? ਹਾਂਜੀ। ਤੇ ਅੰਮ੍ਰਿਤਸਰ ਤੋਂ?
ਅੰਮ੍ਰਿਤਸਰ ਦਾ ਤੇ ਪਤਾ ਨਹੀਂ ਅਜੇ, ਚਲੋ ਜੀ ਅਜੇ, ਕਿਉਂਕਿ ਸਰਵੇ ਆਪਾਂ ਇੰਨਾ ਨਹੀਂ ਕੀਤਾ ਜੀ।
ਅੱਛਾ, ਨੀਟੂ ਸ਼ਟਰਾਂ ਵਾਲੇ ਤੇ ਵਾਰਾਣਸੀ ਤੋਂ ਖਲੋਣਾ ਸੀ।
ਵਾਰਾਣਸੀ ਤੇ ਸਰ ਇਦਾਂ ਸੀਗਾ, ਮੋਦੀ ਸਾਹਿਬ ਨੇ ਨਾ ਜੀ, ਮੋਦੀ ਸਾਹਿਬ ਨੇ, ਸ਼ਨੀਵਾਰ ਛੁੱਟੀ ਸੀ, ਐਤਵਾਰ ਛੁੱਟੀ ਸੀ, ਸੋਮਵਾਰ ਮੋਦੀ ਸਾਹਿਬ ਕਚਹਿਰੀ ਮੂਹਰੇ ਰੈਲੀ ਕਰਨ ਲੱਗ ਪਏ, ਮੰਗਲਵਾਰ ਫਾਰਮ ਖੁਦ ਭਰਨ ਚਲੇ ਗਏ। 2 ਦਿਨ ਸਾਨੂੰ ਉਹਨਾਂ ਨੇ ਫੜ ਕੇ ਦਿੱਤਾ, 2 ਦਿਨ ਸਾਨੂੰ ਉੱਦਾਂ ਛੁੱਟੀ ਸੀਗੀ, ਤੇ 4 ਦਿਨਾਂ ਦੇ ਵਿੱਚ, 3 ਦਿਨਾਂ ਵਿੱਚ ਅਸੀਂ ਕੀ ਕਰ ਲੈਣਾ ਸੀਗਾ? ਚਾਰ ਛੁੱਟੀਆਂ ਸੀ, 3 ਦਿਨਾਂ 'ਚ ਅਸੀਂ ਕੁਝ ਕਰ ਨਹੀਂ ਸਕੇ ਜੀ।
ਤੁਹਾਨੂੰ ਲੱਗਦਾ ਮੋਦੀ ਸਾਹਿਬ ਨੇ ਖਰਾਬ ਕੀਤਾ ਤੁਹਾਨੂੰ?
ਦੇਖੋ, ਮੈਂ ਤੇ ਇੱਕ ਗੱਲ ਕਹੂੰਗਾ ਜੀ, ਤੁਸੀਂ ਵੋਟ ਕਾਂਗਰਸ ਨੂੰ, ਜੇ ਪਹਿਲਾਂ ਮੈਨੂੰ ਪਾਓ, ਫਿਰ ਬਾਅਦ ਚੋਂ ਕਾਂਗਰਸ ਨੂੰ ਪਾਓ। ਪਹਿਲਾਂ ਮੈਨੂੰ ਜਿਤਾ ਦਿਓ, ਜੇ ਤੁਸੀਂ ਮਨ ਕਰਦਾ ਤੁਹਾਡਾ ਮੈਨੂੰ ਜਿਤਾ ਦਿਓ, ਨਹੀਂ ਕਾਂਗਰਸ ਨੂੰ ਪਾ ਦਿਓ, ਆਮ ਆਦਮੀ ਨੂੰ ਪਾ ਦਿਓ, ਚਾਹੇ ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਪਾ ਦਿਓ, ਚਾਹੇ ਤੁਸੀਂ ਆਪ ਵਾਲਿਆਂ ਨੂੰ ਪਾ ਦਿਓ, ਕਿਸੇ ਨੂੰ ਵੀ ਵੋਟ ਪਾ ਦਿਓ, ਪਰ ਬੀਜੇਪੀ ਨੂੰ ਵੋਟ ਪਾਉਣ ਲੱਗੇ ਤੁਸੀਂ 20 ਵਾਰੀ ਸੋਚਿਓ।
ਅੱਛਾ, ਉਹਨੇ ਫਾਰਮ ਨਹੀਂ ਭਰਨ ਦਿੱਤੇ, ਤਾਂ ਕਰਕੇ ਨਹੀਂ ਪਾਈ?
ਦੇਖੋ, ਸਾਡਾ ਨੁਕਸਾਨ ਹੋਇਆ। ਇਹ ਲੋਕਤੰਤਰ ਆ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ ਦੇ ਉੱਤੇ, ਸੰਵਿਧਾਨ ਦੀ ਸੋਚ ਦੇ ਉੱਤੇ ਕੋਈ ਵੀ ਖੜਾ ਹੋ ਸਕਦਾ, ਕਿਸੇ ਨੂੰ ਵੀ ਰੋਕਣ ਦਾ ਹੱਕ ਨਹੀਂ ਹੈ। ਪਰ ਫਿਰ ਵੀ ਸਾਡੇ ਨਾਲ ਰਾਜਨੀਤੀਆਂ ਕੀਤੀਆਂ ਜਾਂਦੀਆਂ। ਸਾਨੂੰ ਦਿੱਤੇ ਜਾਂਦੇ 7 ਦਿਨ ਫਾਈਲਾਂ ਭਰਨ ਵਾਸਤੇ, 7 ਤੋਂ ਲੈ ਕੇ 14 ਤੱਕ। ਦੋ ਛੁੱਟੀਆਂ ਇੱਥੇ ਵੀ ਕਰ ਦਿੱਤੀਆਂ ਔਰ 5 ਦਿਨ ਸਾਨੂੰ ਪਰ ਪੰਜ।
ਸ਼ਕਤੀਮਾਨ ਦੀ ਡਰੈਸ ਪਾਉਣ ਦਾ ਕੀ ਕਾਰਨ?
ਨੀ ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਦੇ ਵਿੱਚ ਵੀ ਮੈਂ ਇਸੇ ਰੂਪ ਆ ਮੇਰਾ ਜੀ। ਉਹ ਤੁਸੀਂ ਜ਼ਰੂਰ ਦੇਖੋ, 7 ਤਰੀਕ ਨੂੰ ਆਪਣੀ ਫਿਲਮ ਰਿਲੀਜ਼ ਹੋਣੀ ਜੀ।
ਕਿੰਨੀ ਲੀਡ ਨਾਲ ਜਿੱਤ ਰਹੇ ਜੋ ਅੰਮ੍ਰਿਤਸਰ ਤੋਂ?
ਦੇਖੋ, ਹਜੇ ਕੋਈ ਇਹਦਾ ਸਰਵੇ ਨਹੀਂ ਕੱਢਿਆ, ਜਲੰਧਰ ਦੇ ਤੇ 5 ਲੱਖ ਤੱਕ ਆ ਜੀ।
5 ਲੱਖ। ਰਵਨੀਤ ਬਿੱਟੂ ਹਾਰਦਾ ਉੱਥੋਂ?
ਸਾਰੇ ਹਾਰੂਗੇ ਜੀ।
ਲੁਧਿਆਣੇ ਤੋਂ।
ਆਪਾਂ 13 ਕੈਂਡੀਡੇਟ ਖੜੇ ਕੀਤੇ ਜੀ।
ਟੱਕਰ ਕਿਹਦੇ ਨਾਲ ਰਹੇਗੀ?
ਦੇਖੋ, ਆਪਾਂ 13 ਕੈਂਡੀਡੇਟ ਖੜੇ ਕੀਤੇ ਆ, ਲੁਧਿਆਣਾ ਟੀਟੂ ਬਾਣੀਆ ਵਾ ਸਾਡਾ, ਤੇ ਰਾਜਪੁਰੇ ਨਰੇਸ਼ ਲੱਲਾ ਜੀ, ਚਾਹ ਵਾਲੇ ਜੀ, ਔਰ ਚਾਚਾ ਢਾਬੇ ਵਾਲਾ, ਭੋਲਾ ਪੈਂਚਰਾਂ ਵਾਲਾ, ਯਾਨੀ ਕਿ ਸਾਡੇ ਬੰਦੇ ਉਹ ਬੰਦੇ ਆ ਕਿ ਜਿਹੜੇ ਬਿਲਕੁਲ ਜ਼ਮੀਨੀ ਪੱਧਰ ਤੋਂ ਉੱਠੇ ਆ, ਗਰੀਬ ਲੈਵਲ ਦੇ ਬੰਦੇ ਆ। ਉਹ ਬੰਦਿਆਂ ਨੇ ਆਵਾਜ਼ ਚੱਕੀ ਆ ਕਿ ਇੱਕ ਵਾਰੀ ਸਰਕਾਰ ਸੁੱਤੀ ਪਈ ਸਰਕਾਰ ਆ, ਲੋਕਾਂ ਨੂੰ ਜਗਾਉਣਾ। ਸੱਚ ਦਾ ਹੋਕਾ ਲੋਕੀ ਦੇਣਗੇ ਤੇ ਲੋਕ ਸੁਣਨਗੇ ਜੀ।
ਅੱਛਾ, ਜਲੰਧਰ ਦੇ ਵਿੱਚੋਂ ਟੱਕਰ ਕਿਹਦੇ ਨਾਲ ਰਹੇਗੀ ਨੀਟੂ ਸ਼ਟਰਾਂ ਵਾਲੇ?
ਵੈਸੇ ਤਾਂ ਟੱਕਰ ਸਰਕਾਰਾਂ ਨਾਲ ਹੀ ਹੈ। ਦੇਖੋ ਜੀ,
ਕਿਹੜਾ ਕਿਹੜਾ ਬੰਦਾ ਖਲੋਤਾ ਵਾ, ਕਿਹੜੀ ਕਿਹੜੀ ਪਾਰਟੀ ਤੋਂ?
ਚੰਨੀ ਸਾਹਿਬ ਖਲੋਤੇ ਨੇ ਉੱਥੇ, ਚੰਨੀ ਸਾਹਿਬ ਖਲੋਤੇ।
ਸਾਰਿਆਂ ਨੂੰ ਟੱਕਰ ਸਾਡੀ ਜੀ, ਸਿਰਫ ਇੱਕ ਬੰਦੇ ਛੱਡ ਕੇ, ਚੰਦਨ ਗਰੇਵਾਲ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਟੱਕਰ ਹੈ ਜੀ।
ਸਾਰਿਆਂ ਨਾਲ ਟੱਕਰ ਆ।
ਹਾਂਜੀ।
ਤੇ ਅੰਮ੍ਰਿਤਸਰ ਚੋਂ ਕਿਹਦੇ ਨਾਲ ਟੱਕਰ ਰਹੇਗੀ?
ਦੇਖੋ, ਅੰਮ੍ਰਿਤਸਰ ਦੇ ਵਿੱਚ ਇਹ ਮੰਤਰੀ ਦੇ ਬਣ ਜਾਂਦੇ ਆ, ਮੈਨੂੰ ਕੋਈ ਇੱਕ ਐਮਪੀ ਦਿਖਾ ਦਿਓ, ਅੱਜ ਤੋਂ 70 ਸਾਲ ਪਹਿਲੋਂ ਲੈ ਲਓ, 70 ਸਾਲ ਤੋਂ ਬਾਅਦ ਵੀ ਲੈ ਲਓ।
ਕੈਂਡੀਡੇਟ ਪਤਾ ਅੰਮ੍ਰਿਤਸਰ ਚ ਕੌਣ ਕੌਣ ਖਲੋਤਾ?
ਮੈਨੂੰ ਪਤਾ ਸਾਰੇ ਖੜੇ, ਤਕਰੀਬਨ 27 28 ਕੈਂਡੀਡੇਟ ਖੜੇ ਆ ਜੀ।
ਕਿੰਨੇ ਖਲੋਤੇ ਆ? ਤੇ ਜਲੰਧਰ ਚ
ਜਲੰਧਰੋਂ ਕਿੰਨੇ ਜਾਣੇ ਖੜੇ?
ਜਲੰਧਰੋਂ ਹੈਗੇ ਜੀ 23।
ਕੌਣ ਕੌਣ ਮੇਨ ਕਿਹੜੇ ਕਿਹੜੇ ਜੀ?
ਤੇ 23 ਦਾ ਨਾਂ ਥੋੜ੍ਹੀ ਯਾਦ ਰਹੂਗਾ। ਮੇਨ ਤੇ ਚਾਰ ਪਾਰਟੀ ਤੁਹਾਨੂੰ ਪਤਾ ਹੀ, ਮੈਂ ਪਾਰਟੀਆਂ ਦਾ ਨਾਮ ਕਿਉਂ ਲਵਾਂ, ਉਹਨਾਂ ਨੂੰ ਮਸ਼ਹੂਰ ਕਿਉਂ ਕਰਾਂ ਮੈਂ? ਮੈਂ ਤਾਂ ਇਹੀ ਗੱਲ ਕਹੂੰਗਾ, ਉਹਨਾਂ ਨੂੰ ਵੋਟ ਨਾ ਪਾਓ, ਮੈਨੂੰ ਵੋਟ ਪਾਓ।
ਤੇ ਪੰਜਵੀਂ ਪਾਰਟੀ?
ਦੇਖੋ, ਪੰਜਵੀਂ ਪਾਰਟੀ ਤੁਹਾਡੇ ਸਾਹਮਣੇ ਹੈ ਜੀ, ਤੇ ਉਹ ਤੁਹਾਡੇ ਕੋਲ ਵੋਟ ਮੰਗ ਰਹੀ ਹੈ। ਤੇ ਦੇਖੋ,
ਅੱਛਾ, ਨੀਟੂ ਸ਼ਟਰ ਵਾਲਾ ਗਾਣਾ ਗਾ ਗਾ ਕੇ ਪ੍ਰਚਾਰ ਕਰਦਾ ਪਿਆ, ਕਿਹੜਾ ਗਾਣਾ?
ਮੈਂ ਤੁਹਾਨੂੰ ਦੱਸਦਾ, ਪਹਿਲੀ ਗੱਲ ਹੈ ਕਿ ਜਿਹੜਾ ਵੀ ਐਮਪੀ ਬੰਦਾ, ਉਹਨੂੰ ਸਾਲ ਦਾ 5 ਕਰੋੜ ਰੁਪਏ ਮਿਲਦਾ, 25 ਸਾਲਾਂ ਦਾ 25 ਕਰੋੜ ਰੁਪਏ ਮਿਲਦਾ। ਉਹ 25 ਕਰੋੜ ਰੁਪਏ ਜਾਂ ਤੇ ਆਪਣੇ ਘਰ ਲਾਉਂਦਾ, ਜਾਂ ਤੇ ਬਾਹਰਲੇ ਦੇਸ਼ਾਂ 'ਚ ਲਾਉਂਦਾ, ਆਪਣੇ ਬੱਚਿਆਂ ਸੈਟਿੰਗ ਕਰਦਾ, ਆਪਣੇ ਮੰਤਰੀ ਨੂੰ ਐਸ਼ ਕਰਾ ਦਿੰਦਾ ਵਾ। ਤੇ ਉਸ ਤੋਂ ਬਾਅਦ ਫਿਰ ਵੀਡੀਓ ਵਾਇਰਲ ਹੁੰਦੀ ਉਹਨਾਂ ਦੀਆਂ, ਫਿਰ ਵੀਡੀਓ ਵਾਇਰਲ ਹੁੰਦੀਆਂ, ਲੋਕੀ ਦੇਖਦੇ ਆ ਵੀ ਇਹ ਲੋਕ ਲੋਕਾਂ ਦਾ ਖੂਨ ਪੀ ਕੇ ਜਿੰਦੇ ਪਏ ਆ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇੱਕ ਵਾਰੀ ਕਿਸੇ ਇਮਾਨਦਾਰ ਬੰਦੇ ਨੂੰ, ਭੋਲੇ ਭਾਲੇ ਬੰਦੇ ਨੂੰ ਵਿਧਾਨ ਸਭਾ ਜ਼ਰੂਰ ਭੇਜੋ ਕਿ ਜਿਹੜਾ ਤੁਹਾਡੇ ਨਾਲ ਚਲਾਕੀ ਨਹੀਂ ਕਰ ਸਕੇਗਾ।
ਬੰਦਾ ਹੀ ਭੋਲਾ ਭਾਲਾ ਹੋਇਆ ਤੇ ਅੱਗੇ ਜਾ ਕੇ ਗੱਲ ਕੀ ਕਰੇਗਾ?
ਜੋ ਹੋਗਾ ਸੱਚ ਤਾਂ ਸੱਚ ਦੀ ਸੱਚ ਹੀ ਦੱਸੇਗਾ। ਜੇ ਖੰਡ ਦੀ ਬੋਰੀ ਮੰਨ ਲਓ 1600 ਜਾਂ 16,000 ਦੀ ਹੈ ਜਾਂ 1600 ਦੀ ਹੈ, ਤਾਂ 1600 1700 ਨਹੀਂ ਦੱਸੂਗਾ ਕਿ ਜਿੱਦਾਂ ਇਹ ਲੋਕ ਕਰ ਰਹੇ ਧੋਖੇਬਾਜ਼ੀ।
ਲੱਗਦਾ ਸਿਆਸਤ ਵਿੱਚ ਸੱਚ ਸੱਚ ਚੱਲਦਾ।
ਜਦੋਂ ਹੁਣ ਵੋਟਾਂ ਮੰਗਣੀਆਂ, ਪੈਰੀ ਪੈ ਪੈ ਕੇ ਵੋਟਾਂ ਮੰਗਦੇ, ਕੰਮ ਲੈ ਕੇ ਉਹਨਾਂ ਕੋਲ ਜਾਓ, ਇਹ ਨੰਨਾ ਕਰ ਦਿੰਦੇ ਆ, ਨਾ ਕਰ ਦਿੰਦੇ।
ਨੀਟੂ ਸ਼ਟਰਾਂ ਦਾ ਕੰਮ ਖਤਮ ਹੋ ਗਿਆ ਬਿਲਕੁਲ ਤੇ ਚੱਲਦਾ ਹੋਵੇ
ਦੇਖੋ, ਮੇਰਾ ਸ਼ਟਰਾਂ ਦਾ ਕੰਮ ਚੱਲਦਾ ਵਾ, ਪਰ ਮੈਂ ਵੋਟਾਂ ਦਾ ਕੰਮ ਚਲਾਉਣਾ ਚਾਹੁੰਦਾ।
ਵੋਟ ਦਾ ਕੰਮ ਚੱਲਣਾ।
ਹਾਂਜੀ, ਇੱਕ ਵਾਰੀ ਵੋਟਾਂ ਦੀ ਫੈਕਟਰੀ ਵੀ ਲੱਗ ਜੇ ਤੇ ਫਿਰ ਸਭ ਦੀ ਮੈਂ ਸੇਵਾ ਕਰਾਂ ਔਰ ਲੋਕਾਂ ਨੂੰ ਦੱਸਾਂ ਵੀ ਕੈਂਡੀਡੇਟ ਇਦਾਂ ਹੁੰਦਾ। ਦੁਬਾਰਾ ਲੋਕੀ ਕੈਂਡੀਡੇਟ, ਕਿਸੇ ਨੂੰ ਕੈਂਡੀਡੇਟ ਵੋਟਾਂ ਪਾਉਣ ਤੋਂ ਪਹਿਲਾਂ 20 ਵਾਰੀ ਸੋਚਣਗੇ ਜੀ।
ਜਿੱਤਣ ਤੋਂ ਪਹਿਲੇ ਜਿਹੜਾ ਪਹਿਲਾ 5 ਕਰੋੜ ਆਉਣਾ ਵਾ, ਉਹਦਾ ਕੀ ਕੀਤਾ ਜਾਏਗਾ?
ਨਹੀਂ ਜੀ, 25 ਕਰੋੜ ਰੁਪਏ ਜਨਤਾ ਵੰਡਿਆ ਜਾਏਗਾ।
25 ਦਾ 25, 5 ਸਾਲਾਂ ਦਾ ਜੀ।
25 ਦਾ 25, 25 ਦਾ 25। ਜੇ ਮੈਂ ਕਿਤੇ ਭਗਵੰਤ ਮਾਨ ਵਾਂਗੂ ਹੁੰਦਾ ਮੁੱਖ ਮੰਤਰੀ, ਤੇ ਮੈਂ ਇਹਨੇ ਕਹਿਣਾ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ, ਮੈਂ ਤਾਂ ਹੁਣ ਤੇ ਕਈ ਹਜ਼ਾਰ ਦੇ ਵੀ ਦੇਣੇ ਸੀ ਲੋਕਾਂ ਨੂੰ।
ਹਾਂ,
ਤੇ ਮੋਦੀ 15-15 ਲੱਖ ਕਹਿੰਦੇ ਸੀਗੇ, ਮੈਂ 15-15 ਲੱਖ ਕਈ ਵਾਰੀ ਲੋਕਾਂ ਨੂੰ ਦੇ ਦੇਣੇ ਸੀਗੇ।
ਕਹਿੰਦੇ ਲੋਕੀ ਆ ਕਮੈਂਟ ਕਿਉਂ ਕਰਦੇ, ਕਹਿੰਦੇ ਨੀਟੂ ਸ਼ਟਰ ਵਾਲਾ ਝੱਲ ਬੜਾ ਖੇਡਦਾ।
ਚਲੋ ਖਿਲਾ ਦੇ ਨੇ, ਕਮੈਂਟ ਮਾਰਦੇ ਆ। ਮੈਂ ਕਹਿੰਦਾ ਮੈਨੂੰ 4 ਘੰਟੇ ਤੁਸੀਂ ਪ੍ਰਧਾਨ ਮੰਤਰੀ ਬਣਾ ਕੇ ਦੇਖੋ, ਮੈਂ ਇੰਡੀਆ ਅਮੀਰ ਕਰ ਦੂੰਗਾ। ਜੇ ਮੈਂ ਕਹਿੰਦਾ ਮੈਨੂੰ ਕਰਕੇ ਦਿਖਾਓ ਇੱਕ ਵਾਰੀ, ਮੈਂ ਕਰਕੇ ਦਿਖਾਊਂਗਾ। ਜੇ ਮੈਨੂੰ ਤੁਸੀਂ ਐਮਪੀ ਬਣਾਉਂਦੇ ਹੋ, ਪਹਿਲੇ ਦਿਨ ਐਮਪੀ ਬਣਾਉਂਦੇ, ਮੈਂ ਦੂਜੇ ਦਿਨ ਤੁਹਾਡੇ ਮੁੱਲ ਮੋੜੂੰਗਾ ਜੀ। ਕੋਈ ਵੀ ਬੰਦਾ ਨਹੀਂ ਗੱਲ ਕਹਿ ਸਕਦਾ, ਨਹੀਂ ਤੇ ਜੁੱਤੀਆਂ ਮਾਰਿਓ, ਕੋਈ ਕੈਂਡੀਡੇਟ ਨਹੀਂ ਗੱਲ ਕਹਿ ਕੇ ਦਿਖਾਵੇਗਾ ਤੇ ਮੈਂ ਮੰਨ ਜੂਗਾ ਤੁਹਾਨੂੰ।